ਇੱਕ, ਦੋ, ਤਿੰਨ, ਚਾਰ। ਆਹ ਚਾਰ ਸ਼ੇਰ ਵੇਖ ਰਹੇ ਹੋ, ਇਹ ਨੈਸ਼ਨਲ ਐਂਬਲਮ ਹੈ ਭਾਰਤ ਦਾ ਤੇ ਮੌਰੀਅਨ ਐਮਪਾਇਰ ਦੇ ਵਿੱਚੋਂ ਇਹਨੂੰ ਲਿਆ ਗਿਆ ਤੇ ਸਾਡੇ ਭਾਰਤ ਦਾ ਰਾਸ਼ਟਰੀ ਪ੍ਰਤੀਕ ਹੈ। ਐਦਾਂ ਦੇ ਸਵਾਲ ਤੁਹਾਨੂੰ ਹਿਸਟਰੀ ਦੇ ਵਿੱਚ ਆਮ ਦੇਖਣ ਨੂੰ ਮਿਲਦੇ ਆ, ਐਂਸ਼ੀਅੰਟ ਹਿਸਟਰੀ ਤੋਂ ਪੜ੍ਹਦੇ ਆ, ਪਰ ਪੇਪਰਾਂ ਵਾਸਤੇ ਕੱਲੀ ਐਂਸ਼ੀਅੰਟ ਥੋੜੀ ਪੜ੍ਹਨੀ ਹੈ, ਮੈਡੀਵਲ ਵੀ ਪੜ੍ਹਨੀ ਹੈ, ਮਾਡਰਨ ਵੀ ਪੜ੍ਹਨੀ ਹੈ, ਪੋਲਿਟੀ ਵੀ ਪੜ੍ਹਨੀ ਹੈ, ਜੀਓਗ੍ਰਾਫੀ ਵੀ ਪੜ੍ਹਨੀ ਹੈ, ਇਕਨੋਮੀ ਵੀ ਪੜ੍ਹਨੀ ਹੈ। ਇਹ ਸਾਰੀਆਂ ਚੀਜ਼ਾਂ ਪੜ੍ਹਾਂਗੇ ਕਿੱਥੇ ਅਸੀਂ? ਵੈਸੇ ਤਾਂ ਰੋਜ਼ ਸ਼ਾਮ ਨੂੰ 5 ਵਜੇ ਪੜ੍ਹਦੇ ਹਾਂ, ਪਰ ਅੱਜ ਯਾਨੀ ਕਿ ਸ਼ਨੀਵਾਰ ਨੂੰ, ਮਤਲਬ 10 ਤਰੀਕ ਨੂੰ, 10 ਜਨਵਰੀ ਨੂੰ ਤੁਹਾਡੇ ਲਈ ਮੈਂ ਇੱਕ ਮੈਰਾਥਨ ਕਲਾਸ ਲੈ ਕੇ ਆ ਰਿਹਾ, ਜਿਹਦੇ 'ਚ ਪੂਰੀ ਜੀਕੇ ਜੀਐਸ ਦੀ ਮਹਾ ਰਿਵੀਜ਼ਨ ਕਰਵਾਉਣ ਜਾ ਰਿਹਾ। ਉਸ ਕਲਾਸ ਦੇ ਵਿੱਚ ਲਾਈਵ ਆਉਣ ਵਾਲੇ ਵਿਦਿਆਰਥੀ ਨੂੰ ਮੈਂ 300 ਤੋਂ 350 ਸਵਾਲਾਂ ਦੀ ਇੱਕ ਪੀਡੀਐਫ ਫ੍ਰੀ ਦੇ ਕੇ ਜਾਊਂਗਾ। ਕਲਾਸ ਦਾ ਲਿੰਕ ਦੇਖੋ ਥੱਲੇ ਲੱਗਿਆ ਹੋਇਆ ਤੇ ਇਸ ਕਲਾਸ ਦੇ ਵਿੱਚ ਸਾਰੇ ਉਹ ਬੱਚੇ ਆ ਰਹੇ ਆ ਜਿਹੜੇ 2026 ਦੇ ਪੇਪਰਾਂ ਨੂੰ ਆਪਣਾ ਟਾਰਗੇਟ ਮੰਨ ਰਹੇ ਆ, ਜੇਲ੍ਹ ਵਾਰਡਰ ਦੇ ਪੇਪਰ ਨੂੰ ਆਪਣਾ ਟਾਰਗੇਟ ਮੰਨ ਰਹੇ ਆ। ਜਰੂਰ ਆਇਓ ਇਸ ਜੀਕੇ ਜੀਐਸ ਦੀ ਮਹਾ ਰਿਵੀਜ਼ਨ ਕਲਾਸ ਦੇ ਵਿੱਚ।
ਇਸ਼ਕ ਵਾਲੇ ਪਾਸੇ ਦੀਆਂ ਨਜ਼ਰਾਂ ਖਿਲਾਰ ਕੇ ਜਿੱਤ ਗਈ।